ਜਿਵੇਂ ਤੁਸੀਂ ਪਿਛਲੀ ਵਾਰ ਵੀ ਦੇਖਿਆ ਸੀ ਵੀ ਮੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਦੱਬਦਾ ਕਿੱਥੇ ਆ। ਐਤਕੀ ਵੀ ਉਹੀ ਹੋਣ ਜਾ ਰਿਹਾ ਆ। ਜਿਹੜਾ ਨਾਰਾ ਹੈਗਾ ਤੇਰਾਂ ਜ਼ੀਰੋ ਦਾ, ਉਹ ਮੁਕੰਮਲ ਪੂਰਨ ਤੌਰ ਤੇ ਉਹ ਸਫਲ ਹੋਣ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਆ ਠਾਠਾ ਮਾਰਦਾ ਜਿਹੜਾ ਇਕੱਠ ਸ਼ਹਿਰ ਗੁਰਾਇਆਂ ਦੇ ਵਿੱਚ ਇਕੱਠਾ ਹੋਇਆ। ਆਮ ਆਦਮੀ ਪਾਰਟੀ ਜਿਹੜੀ ਹੈ ਨਾ, ਇਹ ਇੱਕ ਸਮੁੰਦਰ ਬਣ ਗਿਆ ਹੈ। ਇਹਦੇ ਵਿੱਚ ਜਿਵੇਂ ਆਪਣੇ ਪਰਿਵਾਰਾਂ ਦੇ ਵਿੱਚ ਕਈ ਝਗੜੇ ਹੋ ਜਾਂਦੇ ਆ, ਛੋਟੀਆਂ-ਮੋਟੀਆਂ ਨਾਰਾਜ਼ਗੀਆਂ ਹੋ ਜਾਂਦੀਆਂ, ਰੋਸੇ ਹੋ ਜਾਂਦੇ ਆ, ਉੱਦਾਂ ਹੀ ਨਾਰਾਜ਼ਗੀ ਰੋਸਾ ਇਸ ਪਾਰਟੀ ਦੇ ਵਿੱਚ ਵੀ ਸਾਡੀ ਚੱਲਦਾ ਰਹਿੰਦਾ ਆ। ਉਹ ਸਾਡੇ ਜਿਹੜੇ ਰੁੱਸ ਕੇ ਗਏ, ਉਹ ਵੀ ਸਾਡੇ ਭਰਾ ਆ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਘਰ ਵਾਪਸੀ ਕਰਾਵਾਂਗੇ ਤੇ ਆਮ ਆਦਮੀ ਪਾਰਟੀ ਨੂੰ ਜਿਹੜੀ ਹੈਗੀ ਇੱਕ ਵੱਡੀ ਜਿਹੜੀ ਹੈਗੀ ਆ ਉਹ ਇੱਥੋਂ ਜਿੱਤ ਦਵਾਵਾਂਗੇ।
ਕਿਸੇ ਟਾਈਮ ਅਸੀਂ ਵੀ ਧਰਨੇ ਧਰਨੇ ਲਾਏ ਸੀਗੇ ਜੰਤਰ ਮੰਤਰ ਤੇ, ਉਹਨਾਂ ਦੇ ਵਿੱਚੋਂ ਹੀ ਇਹ ਪਾਰਟੀ ਉੱਠੀ ਆ ਜਿਹੜਾ ਧਰਨਿਆਂ ਦਾ ਕਾਰਨ ਬਣਦੀ ਰਹੀ ਹੈ। ਠੀਕ ਆ, ਲੋਕਾਂ ਨੂੰ ਆਪਣੇ ਹੱਕ ਮੰਨਣੇ ਚਾਹੀਦੇ ਨੇ, ਮੰਗਣੇ ਚਾਹੀਦੇ ਨੇ, ਪਰ ਸਾਢੇ ਅੱਠ ਸੌ ਕਰੋੜ ਰੁਪਈਆ ਜਿਹੜਾ ਸੈਂਟਰ ਵੱਲ ਫਸਿਆ ਹੋਇਆ ਹੈ, ਉਸ ਤੋਂ ਸਾਰਿਆਂ ਨੂੰ ਜਾਣੂ ਹੋਣਾ ਚਾਹੀਦਾ ਹੈ।
ਜਿਹੜਾ ਇੱਕ ਤਾਂ ਜਿਹੜੀ ਵਿਚਾਰਧਾਰਾ ਸਾਡੇ ਸੀਐਮ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਹੈਗੀ ਆ, ਇਸ ਵਿਚਾਰਧਾਰਾ ਨੂੰ ਪਸੰਦ ਕਰਨ ਵਾਲੇ ਬਹੁਤ ਸਾਰੇ ਅੱਜ ਤੁਸੀਂ ਹਜ਼ਾਰਾਂ ਦਾ ਇਕੱਠ ਦੇਖ ਰਹੇ ਹੋ, ਜਿਨ੍ਹਾਂ ਨੇ ਸ਼ਮੂਲੀਅਤ ਕੀਤੀ, ਉਹਨਾਂ ਨੂੰ ਪਿਆਰ ਕਰਦੇ, ਉਹਨਾਂ ਦੀ ਵਿਚਾਰਧਾਰਾ ਨੂੰ ਪਿਆਰ ਕਰਦੇ ਆ। ਇਹ ਪਹਿਲੀ ਜਾਂ ਦੂਜੀ ਤੀਜੀ ਵਾਰ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜਾ ਗੁਰਾਇਆਂ ਦੇ ਨਾਲ ਜਿਹੜੇ ਉਹਨਾਂ ਨੇ ਵਿਕਾਸ ਕਾਰਜਾਂ ਨੂੰ ਦਿੱਤਾ ਆ, ਉਹ ਅੱਗੇ ਵੀ ਉਹਨੂੰ ਨਪੇਰੇ ਚਾੜਨਗੇ।
ਲੋਕ ਸਭਾ ਚੋਣਾਂ ਦਾ ਜਿਹੜਾ ਪੜਾਅ, ਜਿਹੜਾ ਅੰਤਿਮ ਪੜਾਅ ਜਿਹੜਾ ਚੱਲ ਰਿਹਾ ਤੇ ਇੱਕ ਜੂਨ ਨੂੰ ਜਿਹੜੀ VOTING ਹੋਣੀ ਆ, ਉਸ ਨੂੰ ਲੈ ਕੇ ਹਰੇਕ ਪਾਰਟੀ ਵੱਲੋਂ ਜਿਹੜਾ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈਗਾ। ਤੇ ਹੁਣ ਅੱਜ ਜਿਹੜਾ ਸੀਐਮ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਹਲਕਾ ਫਿਲੌਰ ਦੇ ਸ਼ਹਿਰ ਗੁਰਾਇਆਂ ਦੇ ਵਿੱਚ ਜਿਹੜਾ ਰੋਡ ਸ਼ੋਅ ਕੀਤਾ ਜਾਣਾ ਪਵਨ ਕੁਮਾਰ ਟੀਨੂ ਦੇ ਹੱਕ ਦੇ ਵਿੱਚ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿਹੜੇ ਅਹੁਦੇਦਾਰ ਜਿਹੜੇ ਉਹ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਰਾਹੁਲ ਜੀ, ਅੱਜ ਸੀਐਮ ਸਾਹਿਬ ਪਹੁੰਚ ਰਹੇ ਆ। ਬਾਈ ਇਲੈਕਸ਼ਨ ਦੇ ਵਿੱਚ ਵੀ ਦੋ ਵਾਰੀ ਰੋਡ ਸ਼ੋਅ ਗੁਰਾਇਆਂ ਨੂੰ ਹੀ ਇਹ ਮੌਕਾ ਮਿਲਿਆ ਸੀਗਾ ਕਿ ਰੋਡ ਸ਼ੋਅ ਸੀਐਮ ਸਾਹਿਬ ਇੱਥੇ ਕੀਤਾ ਆ, ਤੀਜੀ ਵਾਰੀ ਫਿਰ ਪਹੁੰਚ ਰਹੇ ਆ। ਕਿਹੋ ਜਿਹਾ ਲੋਕਾਂ ਦੇ ਵਿੱਚ ਹੁੰਗਾਰਾ ਆ, ਕਿਉਂਕਿ ਤੇਰਾਂ ਜ਼ੀਰੋ ਦਾ ਬੜਾ ਵੱਡਾ ਜਿਹੜਾ ਨਾਅਰਾ ਦਿੱਤਾ ਹੋਇਆ ਸੀਐਮ ਸਾਹਿਬ ਨੇ।
ਜਿਵੇਂ ਤੁਸੀਂ ਪਿਛਲੀ ਵਾਰ ਵੀ ਦੇਖਿਆ ਸੀ ਵੀ ਮੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਦੱਬਦਾ ਕਿੱਥੇ ਆ। ਐਤਕੀ ਵੀ ਉਹੀ ਹੋਣ ਜਾ ਰਿਹਾ ਆ। ਜਿਹੜਾ ਨਾਰਾ ਹੈਗਾ ਤੇਰਾਂ ਜ਼ੀਰੋ ਦਾ, ਉਹ ਮੁਕੰਮਲ ਪੂਰਨ ਤੌਰ ਤੇ ਉਹ ਸਫਲ ਹੋਣ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਆ ਠਾਠਾ ਮਾਰਦਾ ਜਿਹੜਾ ਇਕੱਠ ਸ਼ਹਿਰ ਗੁਰਾਇਆਂ ਦੇ ਵਿੱਚ ਇਕੱਠਾ ਹੋਇਆ। ਭਗਵੰਤ ਸਿੰਘ ਮਾਨ ਹੋਣਾ ਦੀ ਜਿਹੜੀ ਇੱਕ ਅਗਾਊਂਵੱਧ ਸੋਚ ਹੈਗੀ ਆ, ਉਹਨੂੰ ਅਸੀਂ ਮਤਲਬ ਧੰਨਵਾਦ ਕਰਦੇ ਆ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਪਵਨ ਕੁਮਾਰ ਟੀਨੂ ਜੀ ਹੁਣੀ ਜਿਹੜੇ ਇੱਥੋਂ ਲੜ ਰਹੇ ਹੈਗੇ ਆ ਐਮਪੀ ਦੀ ਇਲੈਕਸ਼ਨ, ਅਸੀਂ ਉਹਨਾਂ ਨੂੰ ਇੱਕ ਭਾਰੀ ਜਿਹੜੀ ਹੈਗੀ ਆ ਲੀਡ ਨਾਲ ਇੱਥੋਂ ਜਿਤਾ ਕੇ ਸੰਸਦ ਦੇ ਵਿੱਚ ਭੇਜਾਂਗੇ।
ਅੱਛਾ, ਕੁਝ ਨਾਰਾਜ਼ਗੀਆਂ ਵੀ ਚੱਲ ਰਹੀਆਂ ਸੀਗੀਆਂ ਪਿਛਲੇ ਦਿਨਾਂ ਦੇ ਵਿੱਚ, ਜਿਹੜੀ ਇੱਕ ਵੱਡੀ ਟੀਮ ਤੇ ਜਿਹੜੀ ਤੁਹਾਡੀ ਚੱਲ ਗਈ, ਜਿਹੜੇ ਗਰਾਸ ਰੂਟ ਨਾਲ ਜੁੜੇ ਹੋਏ ਟੀਮ ਸੀਗੇ, ਕੀ ਕਾਰਨ ਕੀ ਮੰਨਦੇ ਹੈਗੇ ਆ ਕਿ ਕਿਉਂ ਉਹਨਾਂ ਨੇ, ਕਿਉਂਕਿ ਇਲੈਕਸ਼ਨ ਦਾ ਟਾਈਮ ਹੈ, ਤਿੰਨ ਸਾਲ ਸਰਕਾਰ ਨੂੰ ਪਏ ਆ, ਛੱਡਣ ਦਾ ਕਾਰਨ ਕੀ ਮੰਨਦੇ ਹੈਗੇ ਆ? ਉਹਨਾਂ ਦਾ ਡਿਸੀਜਨ ਸਹੀ ਮੰਨਦੇ ਆ, ਗਲਤ ਮੰਨਦੇ, ਤੁਹਾਡੀ ਕੀ ਸੋਚ ਹੈ ਉਹਨਾਂ ਮੁਤਾਬਕ?
ਦੇਖੋ, ਆਮ ਆਦਮੀ ਪਾਰਟੀ ਜਿਹੜੀ ਹੈ ਨਾ, ਇਹ ਇੱਕ ਸਮੁੰਦਰ ਬਣ ਗਿਆ ਹੈ। ਇਹਦੇ ਵਿੱਚ ਜਿਵੇਂ ਆਪਣੇ ਪਰਿਵਾਰਾਂ ਦੇ ਵਿੱਚ ਕਈ ਝਗੜੇ ਹੋ ਜਾਂਦੇ ਆ, ਛੋਟੀਆਂ-ਮੋਟੀਆਂ ਨਾਰਾਜ਼ਗੀਆਂ ਹੋ ਜਾਂਦੀਆਂ, ਰੋਸੇ ਹੋ ਜਾਂਦੇ ਆ, ਉਦਾਂ ਹੀ ਨਾਰਾਜ਼ਗੀ ਰੋਸਾ ਇਸ ਪਾਰਟੀ ਦੇ ਵਿੱਚ ਵੀ ਸਾਡੀ ਚੱਲਦਾ ਰਹਿੰਦਾ ਆ। ਉਹ ਸਾਡੇ ਜਿਹੜੇ ਰੁੱਸ ਕੇ ਗਏ, ਉਹ ਵੀ ਸਾਡੇ ਭਰਾ ਆ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਘਰ ਵਾਪਸੀ ਕਰਾਵਾਂਗੇ ਤੇ ਆਮ ਆਦਮੀ ਪਾਰਟੀ ਨੂੰ ਜਿਹੜੀ ਹੈਗੀ ਇੱਕ ਵੱਡੀ ਜਿਹੜੀ ਹੈਗੀ ਆ ਉਹ ਇੱਥੋਂ ਜਿੱਤ ਦਵਾਵਾਂਗੇ।
ਅੱਛਾ, ਪਿਛਲੀ ਵਾਰੀ ਜਦੋਂ ਰੋਡ ਸ਼ੋਅ ਹੋਇਆ ਸੀਗਾ, ਤੁਸੀਂ ਇੱਕ ਫਾਈਲ ਫੜਾਈ ਸੀਗੀ ਸੀਐਮ ਸਾਹਿਬ ਨੂੰ ਕਾਫਲੇ ਦੇ ਵਿੱਚ, ਕੀ ਮੰਗਾਂ ਸੀਗੀਆਂ ਉਹਦੇ ਵਿੱਚੋਂ ਕਿਹੜੀ ਕਿਹੜੀ ਮੰਗ ਤੁਹਾਡੀ ਉਹ ਪੂਰੀ ਹੋ ਗਈ ਹੁਣ ਤੱਕ?
ਮੰਗ ਕੇਵਲ ਉਹਦੇ ਵਿੱਚ ਇਦਾਂ ਸੀ ਵੀ ਜਿਹੜਾ ਸਾਡਾ ਹੈਗਾ ਇੱਕ ਐਸਟੀਪੀ ਦਾ ਜਿਹੜਾ ਤੇ ਦੂਸਰਾ ਇੱਕ ਸਾਡਾ ਜਿਹੜਾ ਫਾਟਕ ਦਾ ਹੈਗਾ ਅੰਡਰ ਬ੍ਰਿਜ ਦਾ, ਉਹ ਜਿਹੜਾ ਹੈਗਾ ਮੇਰੇ ਖਿਆਲ ਨਾਲ ਜੋ ਜਿੰਨੀ ਕੁ ਮੈਨੂੰ ਇਨਫੋਰਮੇਸ਼ਨ ਉਹ ਪਤਾ ਲੱਗੀ ਸੀ ਲੇਟੈਸਟ, ਉਹ ਜਲਦੀ ਜਿਹੜਾ ਹੈਗਾ ਅੰਡਰ ਬ੍ਰਿਜ ਵਾਲਾ ਪ੍ਰੋਸੈਸ ਜਿਹੜਾ ਹੋਟਲ ਸਟੈਲਾ ਦੇ ਕੋਲ ਮੁਕੰਮਲ ਹੋਣ ਜਾ ਰਿਹਾ ਆ ਤੇ ਜਿਹੜਾ ਐਸਟੀਪੀ ਪਲਾਂਟ ਉਹ ਵੀ ਪੂਰਾ,
ਪਰ ਹਾਲੇ ਤਾਂ ਸ਼ੁਰੂ ਨਹੀਂ ਹੋਇਆ, ਮੁਕੰਮਲ ਕਿੱਦਾਂ ਹੋਊਗਾ?
ਮਤਲਬ ਕਹਿਣ ਦਾ ਉਹਦੀ ਫਾਈਲ ਜਿਹੜੀ ਆ ਮੁਕੰਮਲ, ਮਤਲਬ ਉਹਦੇ ਜਿਹੜੇ ਟੈਂਡਰ ਲੱਗਣਾ ਹੈਗਾ, ਵੈਸੇ ਉਹ ਜਿਹੜਾ ਇਹ ਪ੍ਰੋਸੈਸ ਦੇ ਵਿੱਚ ਸ਼ੁਰੂ ਹੋ ਚੁੱਕਾ ਆ, ਲੋਕੇਸ਼ਨ ਆਲਮੋਸਟ ਫਾਈਨਲ ਹੋ ਗਈ ਆ।
ਮੈਂ ਲੋਕੇਸ਼ਨ ਫਾਈਨਲ ਹੋ ਗਈ ਹੈ।
ਤੇ ਸੈਕੰਡ ਜਿਹੜਾ ਹੈਗਾ ਆ ਸੀਵਰੇਜ ਦਾ ਜਿਹੜਾ ਐਸਟੀਪੀ ਪਲਾਂਟ ਜਿਹੜਾ ਹੈਗਾ ਆ, ਉਹ ਵੀ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਜਿਹੜਾ ਉਹ ਠੀਕ ਹੈਗਾ, ਚੱਲ ਰਿਹਾ ਹੈਗਾ।
ਸੀਵਰੇਜ,
ਤੇ ਬਾਕੀ ਜਿਹੜੀ ਹੈਗੀ ਆ ਹੋਰ ਵੀ ਜਿਹੜੀਆਂ ਕੋਈ ਸ਼ਹਿਰ ਦੀਆਂ ਸੜਕ ਵੀ ਸ਼ੁਰੂ ਅੱਜ ਦੀ ਮੇਰੇ ਖਿਆਲ ਨਾਲ ਪ੍ਰੋਗਰੈਸ ਦੇ ਵਿੱਚ ਆ, ਚੱਲ ਰਹੀ ਆ।
ਸੜਕ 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 ਦੇ ਵੀ ਗਏ ਸੀ ਸੜਕ,
ਮਤਲਬ ਰੁੜਕੇ ਰੁੜਕੇ ਦੇ ਵਿੱਚ ਵੀ ਸੜਕ ਇਸ ਟਾਈਮ ਪ੍ਰੋਗਰੈਸ 'ਚ ਆ।
ਪਰ ਜਦੋਂ ਜਦੋਂ ਉਹਨਾਂ ਨੇ ਮਾਈਕ ਤੋਂ ਜਿਹੜਾ ਅਨਾਉਂਸ ਕੀਤਾ ਸੀ, ਉਹ ਕਿਹਾ ਸੀਗਾ ਰਿਜ਼ਲਟ ਜੋ ਮਰਜ਼ੀ ਆ ਜਾਵੇ, ਅਸੀਂ ਦੋ ਮਹੀਨਿਆਂ ਦੇ ਵਿੱਚ ਜਿਹੜੇ ਸੜਕ ਬਣਾ ਕੇ ਦਵਾਂਗੇ, ਚਾਹੇ ਰਿੰਕੂ ਜਿੱਤੇ ਚਾਹੇ ਰਿੰਕੂ ਹਾਰੇ। ਪਰ ਰਿੰਕੂ ਦਾ ਚੱਲ ਗਿਆ, ਹੁਣ ਟੀਨੂ ਸਾਹਿਬ ਆ ਗਏ ਆ, ਹੁਣ ਸੜਕ ਮਿਲ ਜੂਗੀ ਹਲਕਾ ਫਿਲੌਰ ਦੇ ਖਾਸ ਤੌਰ ਤੇ ਬੜਾ ਪਿੰਡ ਤੋਂ ਲੈ ਕੇ ਜੜਿਆਲੇ ਦੇ ਲੋਕਾਂ ਨੂੰ।
ਉਹ ਸੌ ਪਰਸੈਂਟ ਜਿਹੜੇ ਹੈਗੇ ਆ ਕੰਮ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਹੋ ਕੇ ਰਹਿਣਗੇ। ਜਿਹੜੀ ਸੜਕ ਹੈਗੀ ਆ ਉਹ ਮੁਕੰਮਲ ਜਲਦੀ ਪੂਰੀ ਹੋਣ ਜਾ ਰਹੀ ਆ। ਹਾਂਜੀ।
ਧੰਨਵਾਦ ਜੀ। ਕੁਲਵੀਰ ਸਿੰਘ ਸੰਧੂ ਹੋਣੀ ਵੀ ਮੌਜੂਦ ਹੈ, ਰੁੜਕਾ ਕਲਾਂ ਤੋਂ ਜਿਹੜੇ ਪਹੁੰਚੇ ਆ। ਸੰਧੂ ਸਾਹਿਬ, ਰੁੜਕੇ ਦੇ ਵਿੱਚ ਧਰਨੇ ਲੱਗਦੇ ਰਹੇ ਆ ਉਹ ਸੜਕ ਨੂੰ ਲੈ ਕੇ, ਤੁਸੀਂ ਕੰਮ ਵੀ ਸ਼ੁਰੂ ਕਰਾਇਆ ਸੀਗਾ, ਫਿਰ ਵਿੱਚ ਚੱਲ ਜਾਂਦੇ ਆ ਟੀਮ, ਹੁਣ ਕੀ ਉਹਦੀ ਸਥਿਤੀ ਕੀ ਹੈ? ਤੁਸੀਂ ਉਸੇ ਪਿੰਡ ਤੋਂ ਆਏ ਹੈਗੇ।
ਦੇਖੋ, ਧਰਨੇ ਲਾਉਣੇ, ਆਪਣੀਆਂ ਮੰਗਾਂ ਰੱਖਣੀਆਂ ਹਰ ਇੱਕ ਦਾ ਮੌਲਿਕ ਅਧਿਕਾਰ ਹੈ। ਇਹ ਸਾਡੀ ਪਾਰਟੀ ਵੀ ਧਰਨਿਆਂ ਵਿੱਚੋਂ ਹੀ ਉੱਠੀ ਹੈ। ਕਿਸੇ ਟਾਈਮ ਅਸੀਂ ਵੀ ਧਰਨੇ ਧਰਨੇ ਲਾਏ ਸੀਗੇ ਜੰਤਰ ਮੰਤਰ ਤੇ, ਉਹਨਾਂ ਦੇ ਵਿੱਚੋਂ ਹੀ ਇਹ ਪਾਰਟੀ ਉੱਠੀ ਹੈ, ਜਿਹੜਾ ਧਰਨਿਆਂ ਦਾ ਕਾਰਨ ਬਣਦੀ ਰਹੀ ਹੈ। ਠੀਕ ਹੈ, ਲੋਕਾਂ ਨੂੰ ਆਪਣੇ ਹੱਕ ਮੰਨਣੇ ਚਾਹੀਦੇ ਨੇ, ਮੰਗਣੇ ਚਾਹੀਦੇ ਨੇ, ਪਰ ਸਾਢੇ ਅੱਠ ਸੌ ਕਰੋੜ ਰੁਪਈਆ ਜਿਹੜਾ ਸੈਂਟਰ ਵੱਲ ਫਸਿਆ ਹੋਇਆ ਹੈ, ਉਸ ਤੋਂ ਸਾਰਿਆਂ ਨੂੰ ਜਾਣੂ ਹੋਣਾ ਚਾਹੀਦਾ ਆ। ਤੇ ਮੈਂ ਕਹਿੰਦਾ ਇਹ ਸਭ ਤੱਕ ਗੱਲ ਪਹੁੰਚਣੀ ਚਾਹੀਦੀ। ਸਾਢੇ ਅੱਠ ਸੌ ਕਰੋੜ ਮੋਦੀ ਸਰਕਾਰ ਨੇ ਜੋ ਪੰਜਾਬ ਸਰਕਾਰ ਦਾ ਰੋਕਿਆ ਸੀ, ਉਹਦੇ ਨਾਲ ਡਿਵੈਲਪਮੈਂਟ ਹੋਣੀ ਸੀ। ਮੰਡੀਆਂ ਦੇ ਜਿਹੜੇ ਕੰਮ ਰੁਕੇ ਹੋਏ ਉਹ ਹੋਣੇ ਸੀ, ਸੜਕਾਂ ਦੇ ਕੰਮ ਹੋਣੇ ਸੀ। ਇਹ ਜਿੰਨਾ ਕੰਮ ਹੋ ਰਿਹਾ ਸੜਕਾਂ ਦਾ, ਇਹ ਸੜਕਾਂ ਦਾ ਕੰਮ ਸਰਕਾਰ ਆਪਣੇ ਲੈਵਲ ਤੇ ਕਰਾ ਰਹੀ ਹੈ। ਤੇ ਦੋ ਸਾਲਾਂ ਦਾ ਕੰਮ ਦੇਖਦੇ ਹੋਏ ਕਾਫੀ ਹੱਦ ਤੱਕ ਇਹਨੇ ਕੰਮ ਕਰ ਦਿੱਤੇ ਆ। ਇਹ ਤਿੰਨ ਸਾਲ ਦਾ ਸਮਾਂ ਜਿਹੜਾ ਬਾਕੀ ਹੈ, ਤਿੰਨਾਂ ਸਾਲਾਂ 'ਚ ਮੈਨੂੰ ਉਮੀਦ ਆ ਵੀ ਇਹ ਬਹੁਤ ਜ਼ਿਆਦਾ ਡਿਵੈਲਪਮੈਂਟ ਪਹਿਲੀਆਂ ਪਾਰਟੀ ਨਾਲੋਂ ਇਹ ਪਾਰਟੀ ਜ਼ਰੂਰ ਕਰੂਗੀ।
ਗੁਰਵਿੰਦਰ ਜੀ, ਲਗਾਤਾਰ ਜਿਹੜਾ ਇਹ ਕਹਿ ਦਈਏ ਆਮ ਆਦਮੀ ਪਾਰਟੀ ਦਾ ਪਿਆਰ ਜਿਹੜਾ ਸੀਐਮ ਸਾਹਿਬ ਦਾ ਗੁਰਾਇਆਂ ਦੇ ਨਾਲ ਖਾਸ ਤੌਰ ਤੇ ਲੱਗਦਾ ਹੈ, ਕਿਉਂਕਿ ਜਿਹੜਾ ਹਰੇਕ ਵਾਰੀ ਰੋਡ ਸ਼ੋਅ ਦਾ ਮੌਕਾ ਆ ਤੁਹਾਡੇ ਹਿੱਸੇ ਜਾਂਦਾ ਹੈਗਾ।
ਜੀ।
ਦੋ ਵਾਰੀ ਪਹਿਲਾਂ ਵੀ ਮਿਲ ਗਏ, ਦੋਨੇ ਸੀਐਮ ਆ ਗਏ ਗੁਰਾਇਆਂ ਦੀ ਧਰਤੀ ਦੇ ਉੱਪਰ, ਤੇ ਹੁਣ ਤੀਜੀ ਵਾਰੀ ਜਿਹੜਾ ਅੱਜ ਪਹੁੰਚ ਰਹੇ ਇੱਥੇ ਸੀਐਮ ਸਾਹਿਬ।
ਜੀ।
ਵਲੰਟੀਅਰਾਂ ਦੇ ਵਿੱਚ ਕਿਹੋ ਜਿਹਾ ਉਤਸ਼ਾਹ, ਸ਼ਹਿਰ ਵਾਸੀਆਂ ਦੇ ਵਿੱਚ ਕਿਹੋ ਜਿਹਾ, ਹਲਕੇ ਫਿਲੌਰ ਦੇ ਵਿੱਚ ਕਿਹੋ ਜਿਹਾ ਉਤਸ਼ਾਹ?
ਜਿਹੜਾ ਇੱਕ ਤਾਂ ਜਿਹੜੀ ਵਿਚਾਰਧਾਰਾ ਸਾਡੇ ਸੀਐਮ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਹੈਗੀ ਆ, ਇਸ ਵਿਚਾਰਧਾਰਾ ਨੂੰ ਪਸੰਦ ਕਰਨ ਵਾਲੇ ਬਹੁਤ ਸਾਰੇ ਅੱਜ ਤੁਸੀਂ ਹਜ਼ਾਰਾਂ ਦਾ ਇਕੱਠ ਦੇਖ ਰਹੇ ਹੋ, ਜਿਨ੍ਹਾਂ ਨੇ ਸ਼ਮੂਲੀਅਤ ਕੀਤੀ, ਉਹਨਾਂ ਨੂੰ ਪਿਆਰ ਕਰਦੇ, ਉਹਨਾਂ ਦੀ ਵਿਚਾਰਧਾਰਾ ਨੂੰ ਪਿਆਰ ਕਰਦੇ ਆ। ਇਹ ਪਹਿਲੀ ਜਾਂ ਦੂਜੀ ਤੀਜੀ ਵਾਰ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜਾ ਗੁਰਾਇਆਂ ਦੇ ਨਾਲ ਜਿਹੜੇ ਉਹਨਾਂ ਨੇ ਵਿਕਾਸ ਕਾਰਜਾਂ ਨੂੰ ਦਿੱਤਾ ਆ, ਉਹ ਅੱਗੇ ਵੀ ਉਹਨੂੰ ਨਪੇਰੇ ਚਾੜਨਗੇ। ਕੁਛ ਜਿਹੜੀ ਆ ਸਮੱਸਿਆਵਾਂ ਸੀਗੀਆਂ ਜਿਹੜੀਆਂ ਸੈਂਟਰ ਸਰਕਾਰ ਵੱਲੋਂ ਜਿਹੜੀਆਂ ਆਈਆਂ ਸੀਗੀਆਂ, ਆਪਣਾ ਅੰਡਰਪਾਸ ਦਾ ਹੈਗਾ ਆ ਜਿਹੜਾ ਵਾਅਦਾ ਕੀਤਾ ਸੀਗਾ, ਸੈਂਟਰ ਸਰਕਾਰ ਤੋਂ ਪਰਮਿਸ਼ਨ ਲਈ ਭੇਜ ਦਿੱਤਾ ਗਿਆ ਆ। ਉਹ ਜੇ ਜਦੋਂ ਵੀ ਉਹ ਪਾਸ ਕਰ ਦਿੰਦੇ ਹੈਗੇ ਆ ਤੇ ਉਹ ਸਾਡੇ ਕੋਲ ਜਿਹੜਾ ਆ ਉਹ ਅੰਡਰਪਾਸ ਵੀ ਬਣ ਜਾਏਗਾ। ਨਾਲ ਦੀ ਨਾਲ ਜਿੰਨੀਆਂ ਐਸਟੀਪੀ ਪਲਾਂਟ ਆ, ਉਹ ਬਿਲਕੁਲ ਚੱਲਣ ਦੇ ਕਿਨਾਰੇ ਖੜਾ ਆ। ਕੁਛ ਦਿੱਕਤਾਂ ਕਰਕੇ ਜਿਹੜੀਆਂ ਤਿੰਨ ਕਿਲੋਮੀਟਰ ਏਰੀਆ ਹੈਗਾ ਆ, ਉਹਦੇ ਵਿੱਚ ਪਾਈਪਲਾਈਨ ਦਾ ਐਸਟੀਮੇਟ ਪਾਸ ਹੋਣਾ ਸੀਗਾ, ਉਹ ਹੋ ਗਿਆ ਆ, ਉਹ ਜਲਦੀ ਤੁਹਾਨੂੰ ਸਮਰਪਿਤ ਕੀਤਾ ਜਾਊਗਾ।
ਇੱਕ ਉਹ ਲੋਕਾਂ ਦੀ ਹੋਰ ਮੰਗ ਹੈ, ਕਿਉਂਕਿ ਬਾਥਰੂਮ ਦੀ ਕਾਫੀ ਡਿਮਾਂਡ ਸੀ, ਤੁਸੀਂ ਵੀ ਮੁੱਦਾ ਚੱਕਿਆ ਸੀਗਾ ਕਾਫੀ, ਤੇ ਉਹ ਜਿਹੜਾ ਬਣ ਕੇ ਵੀ ਤਿਆਰ ਹੋਇਆ, ਸ਼ਾਇਦ ਉਹਦੇ ਵਿੱਚ ਪਤਾ ਨਹੀਂ ਕੀ ਹੱਲੇ ਖਾਮੀਆਂ ਰਹਿੰਦੀਆਂ, ਜਿਹੜਾ ਉਹ ਛੇ ਮਹੀਨੇ ਹੋ ਗਏ ਉਹਨੂੰ ਜਿੰਦਾ ਹੀ ਲਾਇਆ ਹੋਇਆ। ਲੋਕ ਅੱਜ ਵੀ ਤੁਹਾਨੂੰ, ਤੁਸੀਂ ਵੀ ਉਸ ਸੋਸ਼ਲ ਮੀਡੀਆ ਗਰੁੱਪ ਦੇ ਵਿੱਚ ਹੈਗੇ ਆ, ਕਿ ਇਹ ਕਦੋਂ ਚਾਲੂ ਕਦੋਂ ਹੋਊਗਾ, ਕਿ ਅੱਜ ਸੀਐਮ ਸਾਹਿਬ ਦਾ ਉਦਘਾਟਨ ਕਰੂਗੇ?
ਸਰ, ਜਦੋਂ ਸਾਡੇ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਮੈਸੇਜ ਆਏ ਸੀਗੇ, ਗੁਰਪ੍ਰੀਤ ਕੌਰ ਡਾਕਟਰ ਜੀ, ਉਹਨਾਂ ਨੇ ਇੱਥੇ ਸਾਨੂੰ ਵਾਅਦਾ ਕੀਤਾ ਸੀਗਾ ਤੁਹਾਨੂੰ ਇੱਕ ਜਿਹੜਾ ਬਾਥਰੂਮ ਸਾਡੇ ਵਲੰਟੀਅਰ ਸਾਹਿਬਾਨ ਨੇ ਮੰਗ ਕੀਤੀ ਸੀਗੀ, ਉਹਨਾਂ ਨੇ ਉਹ ਜਿਹੜਾ ਆਸ਼ਵਾਸਨ ਦਿੱਤਾ ਸੀਗਾ ਉਹ ਪੂਰਾ ਕਰ ਦਿੱਤਾ ਗਿਆ ਹੈ। ਟੈਂਡਰ ਲੱਗ ਗਿਆ, ਟੈਂਡਰ ਲੱਗਣ ਤੋਂ ਬਾਅਦ ਬੱਸ ਸਟੈਂਡ ਦੇ ਉੱਪਰ ਬਾਥਰੂਮ ਵੀ ਬਣ ਗਿਆ ਆ। ਉਹ ਜਲਦ ਹੀ ਪਬਲਿਕ ਨੂੰ ਸਮਰਪਿਤ ਕੀਤਾ ਜਾਏਗਾ, ਕਿਉਂਕਿ ਇੱਕ ਜਿਹੜੀ ਆ ਸੈਂਟਰ ਸਰਕਾਰ ਵੱਲੋਂ ਪਾਣੀ ਦੀ ਦਿੱਕਤ ਸੀਗੀ, ਜਿਹੜਾ ਰੋਡ ਦੇ ਵਿੱਚੋਂ ਉਹਨਾਂ ਨੇ ਪਾਣੀ ਨੂੰ ਕਨੈਕਸ਼ਨ ਦੇਣਾ ਹੈਗਾ ਆ, ਉਹ ਪਰਮਿਸ਼ਨ ਵਾਸਤੇ ਸੈਂਟਰ ਸਰਕਾਰ ਨੂੰ ਹਾਈਵੇ ਨੂੰ ਭੇਜ ਦਿੱਤਾ ਗਿਆ ਹੈ।
ਹੂੰ ਉਸ ਕਰਕੇ ਇਹ ਦੇਰੀ ਹੋ ਰਹੀ ਹੈ।
ਹਾਂਜੀ, ਥੋੜ੍ਹਾ ਜਿਹਾ ਉਹਦੇ ਵਿੱਚ ਦਿੱਕਤ ਆ ਰਹੀ ਹੈਗੀ ਆ, ਉਹ ਜਲਦੀ ਪਬਲਿਕ ਨੂੰ ਸਮਰਪਿਤ ਕਰ ਦਿੱਤਾ ਜਾਏਗਾ ਜੀ।
ਮੈਨੂੰ ਲੱਗਦਾ ਸੀਐਮ ਸਾਹਿਬ ਦਾ ਕਾਫਲਾ ਜਿਹੜਾ ਆ ਰਿਹਾ, ਕਿਉਂਕਿ ਪਿੱਛੇ ਹੂਟਰ ਕਾਫੀ ਵੱਜ ਰਹੇ ਆ, ਲੱਗਦਾ ਸੀਐਮ ਸਾਹਿਬ ਜਿਹੜੇ ਨੇੜੇ ਪਹੁੰਚ ਗਏ। ਸੁਣਿਆ ਤੁਸੀਂ ਵਲੰਟੀਅਰਾਂ ਦੇ ਵਿੱਚ ਖਾਸਾ ਉਤਸ਼ਾਹ ਹੈ, ਕਿਉਂਕਿ ਸੀਐਮ ਸਾਹਿਬ ਤੀਸਰੀ ਵਾਰੀ ਜਿਹੜਾ ਹੈ ਗੁਰਾਇਆਂ ਦੀ ਧਰਤੀ ਤੇ ਰੋਡ ਸ਼ੋਅ ਕਰਨ ਦੇ ਲਈ ਪਹੁੰਚ ਰਹੇ ਆ, ਤੇ ਉਹਦੇ ਲਈ ਵਰਕਰਾਂ ਵਿੱਚ ਜਿਹੜਾ ਖਾਸਾ ਉਤਸ਼ਾਹ ਹੈ। ਹਨ ਜਨਾਬ ਮਨੀਸ਼ ਬਾਬਾ, ਗੁਰਾਇਆ।